ਹੋਈ ਕਿ ਹੁਣ ਦੋਵੇਂ ਹੀ ਸਾਰੀ ਉਮਰ ਵਿਆਹ ਵਾਲਾ ਇਹ ਦਿਨ ਯਾਦ ਕਰ ਕਰਕੇ ਹੱਸਿਆ ਕਰਨਗੇ। ਹੁਣ ਸੁਣੋ ਇਹਨਾਂ ਮੁੰਡਿਆਂ ਦਾ ਕਾਰਾ। ਜਿਵੇਂ ਹੀ ਵੀਡੀਓ ਸ਼ੁਰੂ ਹੁੰਦੀ ਹੈ ਤਾਂ ਦੋ ਨੌਜਵਾਨ, ਇੱਕ ਸਰੀਰਕ ਪੱਖੋਂ ਮੋਟਾ ਅਤੇ ਦੂਜਾ ਆਮ ਜਿਹਾ ਦਿਖਾਈ ਦਿੰਦਾ ਹੈ, ਪੈਲਸ 'ਚ ਹੋਰਨਾਂ ਮਹਿਮਾਨਾਂ ਵਾਂਗੂ ਬੜੀ ਟੌਰ ਨਾਲ ਦਾਖਲ ਹੁੰਦੇ ਨੇ।
ਘੁੰਮਦੇ ਦੇਖੋ ਨਜ਼ਾਰੇ ਨਾਲ ਕਿੱਦਾਂ ਐਨ ਪੂਰੇ ਵਿਆਹ 'ਚ।
ਦਾਖਲ ਹੋਣ ਉਪਰੰਤ ਦੋਵਾਂ ਦੇ ਮੂੰਹ 'ਚ ਪੈਲਸ ਦੇ ਬਾਹਰ ਲੱਗੀਆਂ ਵੱਖੋ-ਵੱਖ ਵਿਅੰਜਨਾਂ ਨੂੰ ਦੇਖ ਲਾਰਾਂ ਟਪਕਣ ਲੱਗਦੀਆਂ ਨੇ। ਇਸ ਤੋਂ ਪਹਿਲਾਂ ਕਿ ਅਸੀਂ ਲਾੜਾ ਲਾੜੀ ਦੇ ਸਾਹਮਣੇ ਕੀਤਾ ਸ਼ਰੇਆਮ ਪੁੱਠੇ ਕਾਰੇ ਦੀ ਵੀਡੀਓ ਤੁਹਾਨੂੰ ਦਿਖਾਈਏ, ਪਹਿਲਾਂ ਜ਼ਰਾ ਪੈਲਸ 'ਚ ਦੋਵੇਂ ਕਿਵੇਂ ਬੇਫਿਕਰੀ ਨਾਲ ਘੁੰਮਦੇ ਅਤੇ ਖੂਬ ਪੇਟ ਪੂਜਾ ਕਰ ਰਹੇ ਸੀ, ਉਹ ਦੇਖ ਲਓ।
ਆ ਗਿਆ, ਦੇਖੋ, ਇਹ ਆਇਓ ਆ, ਕਿੰਨਾ ਟਾਈਮ ਪਹਿਲਾਂ ਦੇ ਪਹੁੰਚੇ ਤੇ ਇੱਥੇ।
ਮੂਹਰੇ ਵੀ ਉਹੀ ਨਾ ਮੁੰਡਾ ਨਾਲ ਦਾ?
ਮੂਹਰੇ ਵੀ ਇਹੀ ਨਾਲ ਦਾ।
ਉਹ ਕਾਫੀ ਅੰਦਰ ਗਿਆ ਉਹਦੇ।
ਹਾਂ, ਵੀਡੀਓ ਬਣਾ ਦੇਖੋ। ਬਹੁਤ ਟਾਈਮ ਪਹਿਲਾਂ ਦੇ ਵਿਆਹ ਤੇ ਘੁੰਮਦੇ ਆ ਇਹਦਾ।
ਇਹ ਦੇਖਣਾ ਇੱਥੇ ਮਿਲਦੇ ਕਿਹਦੇ ਕੋਲ ਹੋਰ। ਉਹ ਉੱਥੋਂ ਖੜ ਕੇ ਫਿਰ ਫੋਨ ਫੋਨ ਕਰਕੇ ਫਿਰ ਪਿੱਛੇ ਨੂੰ ਆਉਣ ਲੱਗਿਆ। ਸਰਦਾਰ ਉੱਥੇ ਖੜਾ ਜੇ। ਹਾਂ, ਉਹਨੇ ਫੋਨ ਲਾਇਆ ਕਿਸੇ ਨੂੰ।
ਆਹ ਨਾਲ ਦਾ ਇੱਧਰ ਕੌਫੀ ਪੀਣ ਚਲਾ ਗਿਆ। ਕੌਫੀ ਨਹੀਂ ਜਾਂਦਾ ਪਿਆ। ਅਗਲੇ ਨਜ਼ਾਰੇ ਨਾਲ ਘੁੰਮ ਰਿਹਾ ਵਿਆਹ ਤੇ।
ਮਾਲੀ ਦੇ ਕੋਲ ਖੜਾ ਉਹਦੇ।
ਕੌਫੀ ਠੀਕ ਹੋ ਗਈ।
ਥੋੜੀ ਵਾਰ ਕੈਮਰਾ ਫੋਟੋ ਖਿੱਚੀ ਦੀ। ਅੱਜ ਖੜੇ ਦੀ। ਖੜਾ ਇੱਥੇ। ਚਲ ਗਿਆ ਪਰੇ ਨੂੰ।
ਅਸਲ 'ਚ ਇਹ ਦੋਵੇਂ ਪੈਲਸ 'ਚ ਸ਼ਰੇਆਮ ਘੁੰਮ ਫਿਰ ਕੇ ਇੱਕ ਤਾਂ ਵੱਖੋ-ਵੱਖ ਸਟਾਲਾਂ ਤੋਂ ਖਾਧਾ ਪੀਤਾ ਹਜ਼ਮ ਕਰ ਰਹੇ ਸੀ ਤੇ ਦੂਜਾ ਉਡੀਕ ਕਰ ਰਹੇ ਸੀ ਕਿ ਕਦੋਂ ਲਾੜਾ ਲਾੜੀ ਸ਼ਗਨ ਪਵਾਉਣ ਬੈਠਣ ਅਤੇ ਅਸੀਂ ਸਾਰੇ ਮਹਿਮਾਨਾਂ ਅਤੇ ਲਾੜਾ ਲਾੜੀ ਦੇ ਸਾਹਮਣੇ ਬੇਸ਼ਰਮੀ ਦੀਆਂ ਹੱਦਾਂ ਟੱਪ ਜਾਈਏ। ਹੁਣ ਜ਼ਰਾ ਆਹ ਵੀਡੀਓ ਦੇਖੋ, ਕਿਵੇਂ ਇੱਕ ਨੌਜਵਾਨ ਕੈਮਰੇ ਵੱਲ ਪਿੱਠ ਕਰਕੇ ਅਤੇ ਦੂਜਾ ਸ਼ਰੇਆਮ ਹੀ ਕੁੜੀ ਦੀ ਗੋਦੀ 'ਚੋਂ ਇੱਕ ਇੱਕ ਕਰਕੇ ਨੋਟ ਚੁੱਕੀ ਜਾ ਰਿਹਾ ਹੈ। ਲਾੜਾ ਲਾੜੀ ਇੱਕ ਦੂਜੇ ਦੇ ਮੂੰਹ ਵੱਲ ਦੇਖੀ ਜਾ ਰਹੇ ਨੇ, ਪਰ ਇੱਕ ਦੂਜੇ ਤੋਂ ਸੰਗਦੇ ਕੁਝ ਵੀ ਨਹੀਂ ਕਰ ਪਾ ਰਹੇ।
ਦੇਖਦੇ ਹੀ ਦੇਖਦੇ ਦੋਵੇਂ ਨੌਜਵਾਨ ਮੁੰਡਾ ਕੁੜੀ ਦੀ ਝੋਲੀ ਚੋਂ ਇੱਕ ਇੱਕ ਕਰਕੇ 100-100, 5-500 ਦੇ ਨੋਟ ਚੁਗਣ ਲੱਗਦੇ ਨੇ। ਇਹਨਾਂ ਨਾਲ ਹੋਇਆ ਕੀ, ਇਹ ਨੌਜਵਾਨ ਫੜੇ ਵੀ ਗਏ ਜਾਂ ਨਹੀਂ, ਇਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਜ਼ਰਾ ਇਹਨਾਂ ਨੌਜਵਾਨਾਂ ਦੀ ਦੇਖੋ ਆ ਸ਼ਰਮਨਾਕ ਵੀਡੀਓ।